ਇੱਕ ਬਈ ਹਰਜੀਤ, ਜਿਵੇਂ ਤੂੰ ਦੱਸਿਆ ਮੇਰੇ ਪੰਦਰਾਂ ਕਿੱਲੇ ਵਾਹਣ ਆ ਹਨਾ, ਅੱਜ ਕੱਲ ਜਿਵੇਂ ਰੇਟ ਹੋ ਰਿਹਾ ਤੀਹ ਪੈਂਤੀ ਲੱਖ ਆਪਣੇ ਆਮ ਹੀ ਹੋ ਰਿਹਾ, ਤੇ ਇੱਥੇ ਤਾਂ ਦੋ ਚਾਰ ਕਿੱਲਿਆਂ ਵਾਲਾ ਨਹੀਂ ਮਾਣ ਹੁੰਦਾ, ਉਹਦੇ ਧੌਣ 'ਚ ਐਡਾ ਕਿੱਲਾ ਹੁੰਦਾ ਵੀ ਮੇਰੇ ਕੋਲ ਇੰਨੇ ਕਿੱਲੇ ਆਉਂਦੇ ਆ।
ਹਾਂਜੀ ਬਾਈ। ਹਾਂਜੀ।
ਤੇ ਤੂੰ ਪੰਦਰਾਂ ਕਿੱਲੇ ਹੋਣ ਦੇ ਬਾਵਜੂਦ ਵੀ ਇਹੋ ਜਿਹਾ ਕੰਮ ਚੁਣਿਆ, ਕਿਉਂਕਿ ਤਿੰਨ ਤਿੰਨ ਚਾਰ ਚਾਰ ਕਿੱਲੇ ਵਾਲੇ ਗੱਡੀਆਂ ਤੋਂ ਨਹੀਂ ਉਤਰਦੇ।
ਆਪਾਂ ਬਾਈ ਜੇ ਬਾਈ ਆਪਾਂ ਮਿਹਨਤ ਨਾ ਕਰਾਂਗੇ ਬਾਈ, ਫਿਰ ਕੱਲ ਨੂੰ ਵੇਚਣ ਲੱਗ ਜਾਂਗੇ ਹੈਂ।
ਬਿਲਕੁਲ ਬਾਈ, ਬਹੁਤ ਸਿਆਣੀ ਗੱਲ ਆ।
ਬਾਪੂ ਨੇ ਬਾਈ ਬਹੁਤ ਔਖਾ ਕਮਾਇਆ ਹੈਗਾ, ਬਹੁਤ ਔਖੀ ਜ਼ਮੀਨ ਬਣਾਈ ਆ, ਬਾਪੂ ਨੇ ਵੀ ਜ਼ਮੀਨ ਬਹੁਤ ਬਣਾਈ ਆ ਬਾਈ।
ਹੂੰ
ਤੇ ਪਰ ਇਹ ਆ ਵੀ ਆਪਾਂ ਤਾਂ ਇਹੀ ਬਾਪੂ ਤੋਂ ਸਿੱਖਿਆ ਹੋਇਆ ਹੈਗਾ ਵੀ ਯਾਰ ਉਹ ਕਹਿੰਦਾ, ਬਾਪੂ ਕਹਿੰਦਾ ਹੁੰਦਾ ਵੀ ਪੁੱਤਰਾ ਕਦੇ ਮਿਹਨਤ ਨਾ ਛੱਡੀ ਹਨਾ, ਵੀ ਭੁੱਖਾ ਕਦੇ ਵੀ ਨਹੀਂ ਬੰਦਾ ਮਰਦਾ ਹੁੰਦਾ।
ਬਿਲਕੁਲ
ਇੰਨੀ ਕੁ ਸਪੋਰਟ ਕੀਤੀ ਆ, ਹਰ ਵਰਗ ਨੇ ਸਪੋਰਟ ਕੀਤੀ ਆ ਬਈ, ਹਰ ਵਰਗ ਨੇ, ਜੇ ਉਹ ਜਿਹਾ ਕਿਹੜਾ ਵਰਗ ਹੈ ਜਿਹਨੇ ਨਹੀਂ ਸਪੋਰਟ ਕੀਤੀ।
ਠੀਕ ਹੈ, ਯਾਨੀ ਕਿ ਪੂਰੇ ਖੁਸ਼ ਹੋ, ਸੰਤੁਸ਼ਟ ਹੋ ਪੰਜਾਬੀਆਂ ਨੇ, ਯਾਨੀ ਕਿ ਥੱਲੇ ਨਹੀਂ ਲੱਗਣ ਦਿੱਤਾ।
ਪੂਰੇ ਬਈ ਪੂਰੇ। ਆਪਾਂ ਇੱਕ ਇਹ ਆ ਵੀ ਆਪਾਂ ਆਪਦੇ ਇਲਾਕੇ ਨੂੰ ਬਈ ਮਿਹਣਾ ਨਹੀਂ ਦੇ ਸਕਦੇ।
ਹਾਂ, ਵੱਡੀ ਗੱਲ ਹੈ।
ਮੈਂ ਇਹੀ ਕਹਿਣਾ ਵੀ ਜੇ ਆਪਣਾ ਪੰਜਾਬੀ ਵੀਰ ਕੋਈ ਵੀ ਕੰਮ ਕਰੂਗਾ ਨਾ, ਆਪਣਾ ਇਲਾਕਾ ਉਹਨੂੰ ਕਦੇ ਵੀ ਪਿੱਛੇ ਨਹੀਂ ਰਹਿਣ ਦਊਗਾ।
ਹੂੰ ਬਿਲਕੁਲ, ਇਹ ਤਾਂ ਤੇਰੀ ਸਿਆਣੀ ਗੱਲ ਹੈ।
ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਬੱਚਾ ਹਨਾ, ਵੀ ਜਿਹੜਾ ਮੂੰਹ ਜ਼ਬਾਨੀ ਊੜਾ ਆੜਾ ਸੁਣਾਊਗਾ, ਜਿੰਨੇ ਸਾਲ ਦਾ ਹੋਊਗਾ ਉਹ ਬੱਚਾ ਵੀ ਪੰਜ ਸਾਲ ਤੱਕ ਉਹਨੂੰ ਜਿੰਨੇ ਸਾਲ ਦਾ ਹੋਊ ਓਨੇ ਗਲਾਸ ਗੰਨੇ ਦੇ ਫ੍ਰੀ ਮਿਲਣਗੇ।
ਹੂੰ ਅੱਛਾ। ਹੂੰ ਲੈ ਵੀ ਮੈਂ
ਮੈਨੂੰ ਵੀ ਕਹਿੰਦੇ ਹੁੰਦੇ ਸੀਗੇ ਯਾਰ ਇਹ ਕੋਈ ਧੰਦਾ ਗਾ, ਇਹ ਕਰੀ ਕੀ ਜਾਂਦਾ, ਕਦੇ ਤਾਂ ਮੈਨੂੰ ਕਹਦਾ ਕਰਨਾ ਇਹ ਤਾਂ ਯਾਰ ਮੇਲਿਆਂ ਹੀ ਲੱਗਦੀ ਆ।
ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਵਿੰਦਰ ਭੁੱਲਰ ਸਵਾਗਤ ਕਰਦਾ ਤੁਹਾਡਾ Pendu Roots ਦੇ ਉੱਪਰ। ਤਾਂ ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਜਿਵੇਂ ਆਪਾਂ ਨੂੰ ਪਤਾ ਕਿ ਗਰਮੀਆਂ 'ਚ ਜੂਸ ਦੀ ਡਿਮਾਂਡ ਵੀ ਵਧਣੀ ਹੈ, ਤਾਂ ਜੇਕਰ ਜੂਸ ਸਾਫ਼ ਸਫਾਈ ਵਾਲਾ ਤੇ ਕੁਆਲਿਟੀ ਵਾਲਾ ਮਿਲ ਜੇ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਤਾਂ ਅੱਜ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਗੁਰਸਿੱਖ ਨੌਜਵਾਨ ਨੂੰ ਮਿਲਾਉਣ ਜਾ ਰਹੇ ਹਾਂ ਜੋ ਜੱਟ ਪੁਣੇ ਵਾਲਾ ਧੌਣ ਚੋਂ ਕਿੱਲਾ ਕੱਢ ਕੇ ਇੱਕ ਅਜਿਹਾ ਕੰਮ ਕਰ ਰਿਹਾ ਜੋ ਕਿ ਪੰਜਾਬੀਆਂ ਵਾਸਤੇ ਮਿਸਾਲ ਬਣਿਆ ਹੋਇਆ। ਤਾਂ ਆਓ ਮਿਲਦੇ ਹਾਂ ਇੱਕ ਗੁਰਸਿੱਖ ਨੌਜਵਾਨ ਨੂੰ ਜੋ ਜੂਸ ਦਾ ਕੰਮ ਕਰਦਾ। ਸਤਿ ਸ਼੍ਰੀ ਅਕਾਲ ਬਾਈ ਹਰਜੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਾਂ ਤੇਰਾ ਕੰਮ ਨਹੀਂ ਰੋਕਦੇ ਤੇ ਆਪਾਂ ਕੰਮਕਾਰ ਕਰਦੇ ਕਰਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਠੀਕ ਹੈ?
ਹਾਂਜੀ ਹਾਂਜੀ
ਤੇ ਪਹਿਲਾਂ ਤਾਂ ਯਾਰ ਤੂੰ ਵਧਾਈ ਦਾ ਪਾਤਰ ਆ ਹਨਾ, ਇੱਕ ਗੁਰਸਿੱਖ ਬੰਦਾ ਹੋ ਕੇ ਤੂੰ ਅਜਿਹਾ ਕੰਮ ਚੁਣਿਆ ਜਿਹੜੇ ਆਪਣੇ ਪੰਜਾਬੀ ਕਰਦੇ ਹੀ ਨਹੀਂ।
ਹਾਂਜੀ ਬਾਈ, ਇਹ ਤਾਂ ਹੈ।
ਤੇ ਇਹ ਕਿਵੇਂ ਵਿਚਾਰ ਆਇਆ, ਯਾਨੀ ਕਿ ਇਹ ਕੰਮ ਕਿੱਥੋਂ ਆਈਡੀਆ ਮਿਲਿਆ ਤੈਨੂੰ ਇਹ ਕੰਮ ਕਰਨ ਦਾ?
ਵੀਰੇ ਗੱਲ ਇਹ ਸੀਗੀ, ਆਪਣੇ ਨਾ ਯਾਰ ਮਿੱਤਰ ਸੱਤ ਅੱਠ ਬਾਹਰ ਗਏ ਸੀਗੇ।
ਅੱਛਾ ਜੀ,
ਉਹ ਜਦੋਂ ਬਾਹਰ ਜਾਂਦੇ ਸੀ ਨਾ, ਮੇਰੇ ਪਹਿਲੇ ਦਿਨ ਤੋਂ ਸੀ ਵੀ ਆਪਾਂ ਬਾਹਰ ਨਹੀਂ ਜਾਣਾ ਹਨਾ, ਤੇ ਮੈਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਸੀ ਯਾਰ ਵੀ ਤੁਸੀਂ ਬਾਹਰ ਨਾ ਜਾਓ, ਆਪਾਂ ਇੱਥੇ ਬੈਠ ਆਪਾਂ ਪੰਜਾਬ 'ਚ ਰਹਿ ਕੇ ਕੁਝ ਵੀ ਕਰ ਸਕਦੇ ਹਾਂ।
ਠੀਕ ਹੈ। ਹੂੰ।
ਉਹ ਅੱਗੋਂ ਇਹ ਕਹਿ ਰਹੇ ਸੀ ਯਾਰ ਵੀ ਜੇ ਐਡੇ ਹੀ ਹੈਗਾ ਨਾ ਵੀ ਤੂੰ ਆਪ ਕਰਕੇ ਦੇਖ ਹਨਾ, ਵੀ ਅਸੀਂ ਤਾਂ ਹਾਂ ਵੀ ਅਸੀਂ ਤਾਂ ਬਾਹਰ ਜਾਵਾਂਗੇ।
ਅੱਛਾ, ਉਹ ਕਹਿੰਦੇ ਸੀਗੇ। ਹੂੰ।
ਫਿਰ ਬਈ ਤੁਹਾਨੂੰ ਪਤਾ ਇੱਕ ਮਿਹਣਾ ਜਿਹਾ ਵੀ ਹੋ ਗਿਆ ਸੀ ਵੀ ਪੰਜਾਬ 'ਚ ਰਹਿ ਕੇ ਆਪਾਂ ਕੀ ਕੀ ਕਰ ਸਕੀਏ। ਆਪਾਂ ਪੰਜਾਬ ਲਈ ਵੀ ਕੀਤਾ ਤੇ ਇੱਕ ਆਪਣੇ ਸ਼ਹਿਰ ਲਈ ਵੀ ਕੀਤਾ ਬਈ।
ਅੱਛਾ।
ਸਭ ਤੋਂ ਮੇਨ ਗੱਲ ਜਿਹੜੀ ਵੱਡੀ ਗੱਲ ਆ ਕੁਆਲਿਟੀ ਦੀ,
ਹਾਂ।
ਤੇ ਆਪਾਂ ਬਈ ਫਿਰ ਉਹ ਕੁਆਲਿਟੀ ਲੈ ਕੇ ਆਏ ਆ।
ਅੱਛਾ ਜੀ।
ਹਾਂਜੀ ਹਾਂਜੀ ਬਈ।
ਤੇ ਇਹ ਫਿਰ ਜਿਹੜਾ ਤੁਸੀਂ ਗੰਨੇ ਦਾ ਜੂਸ ਆਪਣੇ ਕੋਲੇ, ਤੇ ਹੋਰ ਕਿਹੜੇ ਕਿਹੜੇ ਜੂਸ ਆ?
ਹਾਂਜੀ ਬਈ, ਇਹਦੇ 'ਚ ਵੀਰੇ ਗੰਨੇ ਦਾ ਜੂਸ ਆ ਗਿਆ ਤੇ ਆਪਣੇ ਦੂਜੇ ਜੂਸ ਆ ਗਏ ਬਈ, ਜਿਵੇਂ ਮਸੰਮੀ ਦਾ ਹੋ ਗਿਆ, ਕਿੰਨੂ ਦਾ ਹੋ ਗਿਆ, ਸ਼ੇਕ ਆ ਗਏ ਬਈ ਸਾਰੇ ਆਪਣੇ।
ਠੀਕ ਹੈ।
ਤੇ ਤਕਰੀਬਨ ਹੋਰ ਵੀ ਕਈ ਆਈਟਮਾਂ ਹੈਗੀਆਂ ਆਪਣੇ ਕੋਲ, ਕੋਲਡ ਕਾਫੀ ਹੋ ਗਈ ਬਈ।
ਅੱਛਾ, ਸਾਰੀਆਂ ਤਰ੍ਹਾਂ ਦੀਆਂ ਚੀਜ਼ਾਂ ਹੀ ਕਰਦੇ ਹੋ।
ਹਾਂਜੀ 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 ਬਈ।
ਤੇ ਇੱਕ ਤੁਹਾਡੀ ਹੋਰ ਖਾਸੀਅਤ ਸੁਣੀ ਹੈ ਕਿ ਗੰਨੇ ਦਾ ਜਿਹੜਾ ਜੂਸ ਆ ਬਿਨਾਂ ਬਰਫ਼ ਤੋਂ ਆ। ਇਹ ਇਹ ਕੀ ਚੱਕਰ ਆ?
ਬਈ ਕੱਲਾ
ਗਰਮੀਆਂ ਦੇ ਵਿੱਚ ਗਰਮ ਜੂਸ ਕੌਣ ਪੀਊਗਾ?
ਕੱਲਾ ਗੰਨੇ ਦਾ ਰਸ ਨਹੀਂ ਹੈਗਾ ਵੀਰੇ, ਆਪਣੇ ਕੋਲੇ ਸ਼ੇਕ ਵੀ ਬਿਨਾਂ ਬਰਫ਼ ਤੋਂ ਆ, ਹਰੇਕ ਚੀਜ਼ ਬਿਨਾਂ ਬਰਫ਼ ਤੋਂ ਆ ਬਾਈ ਜੀ ਆਪਣੇ ਕੋਲ।
ਸਾਰੇ ਬਿਨਾਂ ਬਰਫ਼ ਤੋਂ ਆ। ਇਹ ਕਿੱਦਾਂ, ਮਤਲਬ ਗਰਮੀ ਚ ਜਿਵੇਂ ਆਉਣ ਵਾਲੇ ਦਿਨਾਂ 'ਚ ਗਰਮੀ ਵਧਣੀ ਆ ਫਿਰ?
ਬਈ ਸਾਰਾ ਆਪਾਂ ਇਹਦੇ 'ਚ ਐਡ ਕੀਤਾ ਹੋਇਆ ਹੈਗਾ, ਆਪਾਂ ਫਰਿੱਜ ਚ ਲਾਇਆ ਹੋਇਆ ਬਈ ਸਾਰਾ ਆਪਾਂ।
ਅੱਛਾ, ਫਰਿੱਜ 'ਚ ਲਾਇਆ।
ਹਾਂਜੀ ਹਾਂਜੀ
ਠੀਕ ਹੈ, ਉਹੀ ਯਾਨੀ ਕਿ ਠੰਡਾ ਜਿਹੜਾ ਫਰਿੱਜ ਚੋਂ ਠੰਡਾ ਹੋ ਗਿਆ ਹੋ ਗਿਆ।
ਸਾਰਾ। ਹਾਂਜੀ ਬਈ, ਫਰਿੱਜ ਚੋਂ ਠੰਡਾ ਕਰਨਾ ਆਪਾਂ ਸਾਰਾ।
ਠੀਕ ਹੈ। ਤੇ ਕੁਆਲਿਟੀ ਦੇ ਉੱਪਰ ਜੇ ਆਪਾਂ ਗੱਲ ਕਰੀਏ, ਕੁਆਲਿਟੀ ਦਾ ਕੀ ਭਰੋਸਾ ਆਪਣਾ?
ਕੁਆਲਿਟੀ ਬਈ ਜਿਹੜੀ ਚੀਜ਼ ਆਪਣੇ ਜਿਵੇਂ ਦੁੱਧ ਲਾ ਲਓ, ਮੈਂ ਦੁੱਧ ਵਾਅਦੇ ਨਾਲ ਕਹਿ ਸਕਦਾ, ਆਪਣਾ ਗੰਨਾ ਲਾ ਲਓ ਆਰਗੈਨਿਕ ਆ, ਇਹ ਮੈਂ ਵਾਅਦੇ ਨਾਲ ਕਹਿ ਸਕਦਾ ਕਿਉਂਕਿ ਇਹ ਨਾ ਮੇਰਾ ਮਿੱਤਰ ਨੇ ਲਾਇਆ ਹੋਇਆ ਵੀਰੇ ਪੰਜ ਕਿੱਲੇ ਗੰਨਾ, ਮੈਂ ਉਹਦੇ ਤੋਂ ਲੈਣਾ ਸਾਰਾ ਗੰਨਾ।
ਹੂੰ। ਅੱਛਾ, ਗੰਨਾ ਆਰਗੈਨਿਕ ਹੈ।
ਗੰਨਾ ਆਰਗੈਨਿਕ ਆ ਬਈ ਸਾਰਾ।
ਠੀਕ ਹੈ,
ਤੇ ਜਿਹੜਾ ਫਰੂਟ ਆ ਵੀਰੇ, ਤੇ ਜਿਹੜਾ ਜਿਹੜਾ ਫਰੂਟ ਆ ਵੀਰੇ, ਉਹ ਫਰੂਟ ਆਪਾਂ ਸਾਰਾ ਮੰਡੀ ਚੋਂ ਲੈਣੇ ਆਗੇ, ਫਰੈਸ਼ ਫਰੂਟ ਲੈਣੇ ਆਗੇ, ਕੋਈ ਕੇਰ ਕੂਰ ਨਹੀਂ।
ਠੀਕ ਹੈ।
ਆਹ ਕੁਆਲਿਟੀਆਂ ਚੈੱਕ ਕਰ ਲਓ ਬਈ, ਜਿਹੜੇ ਵੀ ਜੇ ਤੁਹਾਨੂੰ ਇਹ ਲੱਗੇ ਨਾ ਵੀ ਕੇਰ ਆ, ਆਪਾਂ ਉਹਦੇ ਵੀ ਦਾਅਵੇਦਾਰ ਹੈਗੇ ਆਗੇ ਕੁਆਲਿਟੀ ਦੇ ਵਿੱਚ।
ਹਾਂ ਹਾਂ ਹਾਂ। ਠੀਕ ਹੈ, ਯਾਨੀ ਕਿ ਫਰੂਟ ਵੀ ਤੁਸੀਂ ਚੰਗਾ ਕੁਆਲਿਟੀ ਦਾ ਖਰੀਦਣਾ।
ਹਾਂਜੀ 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 ਬਾਈ, ਕਿਉਂ ਸਾਰੀ ਮੰਡੀ ਨਾ ਇੱਥੇ ਜੂਸ ਪੀਂਦੀ ਹੈਗੀ, ਹੁਣ ਉਹ ਉਹਨਾਂ ਨੂੰ ਵੀ ਪਤਾ ਲੱਗਿਆ ਇਸ ਚੀਜ਼ ਦਾ ਵੀ ਹਾਂ ਯਾਰ ਉਹ ਸਰਦਾਰ ਬੰਦਾ ਵੀ ਕੁਆਲਿਟੀ ਲੈ ਕੇ ਜਾਂਦਾ ਗਾ, ਤੇ ਆਪਾਂ ਬਾਈ ਕੁਆਲਿਟੀ ਦੇਣੀ ਹੈ ਤੇ ਆਪਾਂ ਆਪਾਂ ਜਿਹੜੇ ਆਪਣੇ ਗਾਹਕ ਹੈਗੇ ਆਪਾਂ ਉਹਨਾਂ ਨੂੰ ਕੁਆਲਿਟੀ ਕਹਿ ਕੇ ਦਿੰਦੇ ਆ ਵੀ ਇੱਕ ਕੁਆਲਿਟੀ ਹੈ, ਤੇ ਉਹ ਮੰਨਦੇ ਵੀ ਆਪਣੀ ਕੁਆਲਿਟੀ ਨੂੰ ਜੀ।
ਠੀਕ ਹੈ। ਹੂੰ। ਠੀਕ ਹੈ। ਇੱਕ ਹਰਜੀਤ ਵੀਰੇ, ਤੁਸੀਂ ਅੰਮ੍ਰਿਤ ਛਕਿਆ, ਗੁਰੂ ਦੇ ਸਿੰਘ ਹੋ, ਹਨਾ?
ਹਾਂਜੀ ਬਾਈ।
ਤੇ ਆਪਾਂ ਪੰਜਾਬ ਦੇ ਵਿੱਚ ਦੇਖਿਆ ਕਿ ਆਪਣੇ, ਤੁਸੀਂ ਆਪਣੇ ਸ਼ਹਿਰ ਦੀ ਗੱਲ ਹੀ ਕਰ ਲਓ, ਬਹੁਤ ਸਾਰੇ ਤੁਹਾਨੂੰ ਨੇਪਾਲੀ ਇਹੋ ਜਿਹਾ ਕੰਮ ਕਰਦੇ ਮਿਲ ਜਾਣਗੇ, ਭਈਏ ਜਿਹੜੇ ਬਾਹਰਲੀਆਂ ਸਟੇਟਾਂ ਵਾਲੇ ਉਹ ਕੰਮ ਮਿਲ ਜਾਣਗੇ, ਪੰਜਾਬੀ ਬੰਦੇ ਹੈ ਨਹੀਂ ਇਸ ਕੰਮ 'ਚ।
ਹਾਂਜੀ ਬਈ ਵੱਡੀ ਗੱਲ ਕੀ ਹੈ ਨਾ, ਇੱਕ ਆਪਣੇ ਪੰਜਾਬੀਆਂ ਨੂੰ ਆਦਤ ਆ ਥੋੜੀ ਜੀ ਸ਼ਰਮ ਮੰਨਦੇ ਆ ਯਾਰ, ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਵੀ ਸ਼ਰਮ ਕਿਉਂ ਮੰਨਦੇ ਆ ਉਹ।
ਨਾਲੇ ਕੰਮ ਆਪਦਾ।
ਨਾਲੇ ਕੰਮ ਆਪਦਾ ਬਈ। ਇਹ ਹੁਣ ਤੁਸੀਂ ਢਾਬੇ ਲਾ ਲਓ, ਮੈਂ ਨਾ ਇੱਕ ਤਕਰੀਬਨ ਮੈਨੂੰ ਦਸ ਸਾਲ ਹੋ ਗਏ ਜਾਂਦੇ ਨੂੰ, ਆਹ ਦੋ ਸਾਲਾਂ ਦੇ ਵਿੱਚ ਨਾ ਬਈ ਕਿਸੇ ਮਰਜ਼ੀ ਢਾਬੇ ਤੇ ਦੇਖ ਲਓ, ਤੁਹਾਨੂੰ ਪੰਜਾਬੀ ਬੰਦਾ ਨਹੀਂ ਮਿਲੂਗਾ, ਕੱਲਾ ਭਈਆ ਮਿਲੂਗਾ, ਨੇਪਾਲੀ ਵੀ ਨਹੀਂ ਮਿਲਣਾ ਵੀਰੇ।
ਹੂੰ। ਬਿਲਕੁਲ ਸੱਚ ਹੈ ਬਾਈ ਤੇਰੀ ਗੱਲ।
ਇਸ ਚੀਜ਼ ਨੂੰ ਨਾ ਦੇਖ ਕੇ ਵੀਰੇ ਕਈ ਵਾਰ ਨਾ ਦੁੱਖ ਲੱਗਦਾਗਾ ਹਨਾ, ਵੀ ਆਪਣੇ ਪੰਜਾਬੀ ਨੌਜਵਾਨ ਨਸ਼ਿਆਂ 'ਚ ਡਿੱਗੇ ਪਏ ਹੁੰਦੇ ਹੈਗੇ ਹਨਾ, ਕੋਈ ਦਾਰੂ ਪੀ ਕੇ, ਕੋਈ ਚਿੱਟਾ ਲਾ ਕੇ।
ਬਿਲਕੁਲ।
ਪਰ ਮੈਂ ਉਹਨਾਂ ਨੂੰ ਇਹੀ ਚੀਜ਼ ਕਹਿਣਾ ਬਈ ਵੀ ਤੁਸੀਂ ਮਿਹਨਤ ਕਰੋ ਨਾ ਯਾਰ ਆਪਦੀ, ਆਪਾਂ ਕੁਝ ਵੀ ਕਰ ਸਕਦੇ, ਆਪਾਂ ਪੰਜਾਬੀ ਆ ਯਾਰ, ਤੇ ਆਪਣਾ ਤਾਂ ਹਰ ਥਾਂ ਤੇ ਨਾਂ ਚੱਲਦਾਗਾ, ਆਪਾਂ ਕੁਝ ਵੀ ਕਰ ਸਕਦੇ, ਆਪਾਂ ਇੰਨੀ ਮਿਹਨਤ ਵਾਲੇ ਬੰਦੇ ਆ ਯਾਰ ਆਪਾਂ ਹਨਾ।
ਹੂੰ, ਬਿਲਕੁਲ ਬਿਲਕੁਲ। ਤੇ ਪਰਿਵਾਰ ਦਾ ਫਿਰ ਕਿੰਨਾ ਕੁ ਸਪੋਰਟ ਹੈ? ਪਰਿਵਾਰ ਨੇ ਨਹੀਂ ਰੋਕਿਆ ਰੋਕਿਆ ਵੀ?
ਪਰਿਵਾਰ ਵੀਰੇ ਪਹਿਲਾਂ ਰੋਕਦਾ ਸੀ, ਕਹਿੰਦਾ ਤੇ ਆ ਕਿ ਵੀ ਭਾਂਡੇ ਮਾਂਜਣੇ ਪੈਣਗੇ।
ਅੱਛਾ।
ਮੈਂ ਕਿਹਾ ਵੀ ਗੁਰੂ ਘਰ ਜਾਂਦੇ ਸੇਵਾ ਕਰਦੇ, ਮੈਂ ਕਿਹਾ ਉੱਥੇ ਵੀ ਉੱਥੇ ਵੀ ਭਾਂਡੇ ਮਾਂਜਦੇ ਆ।
ਹਾਂ,
ਮੈਂ ਕਿਹਾ ਜੇ ਮੈਂ ਬਾਹਰ ਜਾਂਦਾ ਉੱਥੇ ਵੀ ਮੈਂ ਕਿਹਾ ਕੀ ਪਤਾ ਮੈਨੂੰ ਭਾਂਡੇ ਮਾਂਜਣੇ ਪੈਣੇ ਸੀਗੇ, ਪਰ ਮੈਂ ਪੰਜਾਬ 'ਚ ਭਾਂਡੇ ਮਾਂਜਣ ਨੂੰ ਮੈਂ ਵਧੀਆ ਮੰਨਦਾ ਵੀ ਮੈਂ ਪੰਜਾਬ ਦੀ ਇੱਕ ਮੈਂ ਜੂਠ ਧੋ ਰਿਹਾ ਗਾ, ਮੈਨੂੰ ਚੰਗੀ ਲੱਗਦੀ ਹੈ ਇਹ, ਸੰਤੁਸ਼ਟ ਆ ਬਈ ਮੈਂ ਇੱਥੇ।
ਬਿਲਕੁਲ। ਹੂੰ, ਨਾਲੇ ਯਾਰ ਜਿੱਥੇ ਜੰਮੇ ਆ, ਜਿੱਥੇ ਖੇਡੇ ਪਲੇ ਆ ਹਨਾ, ਤੇ ਰੁਜ਼ਗਾਰ ਵੀ ਫਿਰ ਆਪਦਾ ਉੱਥੇ ਕਰਨ ਦਾ ਸਵਾਦ ਹੀ ਵੱਖਰਾ ਹੈ।
ਬਿਲਕੁਲ ਬਾਈ, ਜਦੋਂ ਨਾ ਸ਼ਾਮ ਨੂੰ ਜਦੋਂ ਜਾਂਦੇ ਆ ਮਿੱਟੀ ਤੇ ਜਦੋਂ ਪਾਣੀ ਛਿੜਕਦੇ ਨੇ, ਜਿਹੜੀ ਉਹ ਖੁਸ਼ਬੂ ਆਉਂਦੀ ਹੈ ਨਾ, ਉਹ ਇੱਕ ਅਲੱਗ ਜੀ, ਉਹ ਨਾ ਕਿਸੇ ਪਾਸੇ ਜਾਣ ਹੀ ਨਹੀਂ ਦੇ ਰਹੀ ਬਈ।
ਆਹਾ, ਬਿਲਕੁਲ ਬਾਈ ਬਿਲਕੁਲ, ਇਹ ਗੱਲ ਤੇਰੀ ਲੱਖ ਰੁਪਏ ਦੀ ਹੈ।
ਹਾਂਜੀ ਬਈ।
ਤੇ ਆਹ ਜਿਹੜਾ ਤੂੰ ਸਟਰਕਚਰ ਖੜਾ ਕੀਤਾ ਯਾਰ, ਇਹ ਇਹ ਸਭ ਤੋਂ ਪਹਿਲਾਂ ਤਾਂ ਇਹ ਬੜਾ ਇੱਕ ਨਾ ਅ, ਨਜ਼ਾਰੇ ਵਾਲਾ ਹਨਾ, ਇਹ ਤੁਰਦਾ ਫਿਰਦਾ ਕਮਰਾ ਹੈ।
ਹਾਂਜੀ ਬਈ।
ਤੇ ਇਹ ਆਈਡੀਆ ਕਿੱਥੋਂ ਲਿਆ ਆਪਾਂ?
ਹਾਂਜੀ ਬਈ। ਇਹ ਨਾ ਬਈ ਆਪਣਾ ਬਾਈ ਸੰਦੀਪ ਨਾਭਿਆ ਇਹਨੇ ਤਿਆਰ ਕੀਤਾ ਸੀ ਬਈ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ।
ਅੱਛਾ, ਠੀਕ ਹੈ।
ਆਪਾਂ ਐ ਦੋ ਤਿੰਨ ਟਰਾਲੀਆਂ ਦੇਖੀਆਂ ਸੀ ਬਈ, ਉਹਨਾਂ ਦੀਆਂ ਬਣੀਆਂ ਹੋਈਆਂ ਸੀਗੀਆਂ।
ਹੂੰ
ਆਪਾਂ ਉਹਦੇ ਚ ਜਿਹੜੀਆਂ ਥੋੜੀਆਂ ਜਿਹੀਆਂ ਮੈਨੂੰ ਕਮੀਆਂ ਲੱਗੀਆਂ ਸੀਗੀਆਂ ਹਨਾ, ਵੀ ਆਹ ਚੀਜ਼ ਐਂ ਕਰਕੇ ਆਪਾਂ ਉਹ ਸਾਰੀ ਅਲੱਗ ਚੀਜ਼ ਕੱਢ ਕੇ ਲਿਆਂਦੀ ਆ ਉਹਦੇ ਚ ਬਈ।
ਹੂੰ, ਯਾਨੀ ਕਿ ਏਸੀ ਉਸੀ ਆਪਦਾ ਪੂਰਾ ਫਿੱਟ ਕਰਾਇਆ, ਗਰਮੀ ਵਾਲਾ ਪਤਾ ਹੀ ਨਹੀਂ ਲੱਗਦਾ ਅੰਦਰ ਦਾ ਹਨਾ।
ਹਾਂਜੀ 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 ਬਈ। ਹਾਂਜੀ ਹਾਂਜੀ ਹਾਂਜੀ। ਉਹ ਜਿਵੇਂ ਬਾਹਰਲੇ ਕਹਿ ਦੇ ਹੁੰਦੇ ਆ ਨਾ ਬਈ ਯਾਰ ਇੱਥੇ ਦਾ ਯਾਰ ਪੰਜਾਬ 'ਚ ਤਾਂ ਯਾਰ ਪਸੀਨਾ ਆਉਂਦਾਗਾ, ਇੱਥੇ ਦਾ ਸਾਰਾ ਕੁਝ ਠੰਡਾ ਜਿਹਾ ਮੌਸਮ ਆ ਬਈ, ਆਹ ਆਪਾਂ ਠੰਡਾ ਮੌਸਮ ਇੱਥੇ ਹੀ ਬਣਾ ਲਿਆ।
ਹਾਂ, <laughs> ਬਿਲਕੁਲ। ਤੇ ਅੱਛਾ, ਇੱਕ ਹੋਰ ਗੱਲ ਹਰਜੀਤ, ਆਪਣੇ ਪੰਜਾਬੀ ਨਾ ਮਿਹਣੇ ਬੜੇ ਦਿੰਦੇ ਆ ਕਿ ਪੰਜਾਬ 'ਚ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ। ਹੁਣ ਤੂੰ ਆਪਦਾ ਐਕਸਪੀਰੀਅੰਸ ਦੱਸੀ ਵੀ ਤੂੰ ਕੰਮ ਵੀ ਕਰ ਰਿਹਾ ਤੇ ਪੰਜਾਬੀ ਫਿਰ ਦੇ ਰਹੇ ਸਾਥ ਕਿ ਨਹੀਂ ਦੇ ਰਹੇ ਹੁਣ, ਕੀ ਰਿਸਪੌਂਸ ਆ?
ਬਈ ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਮੈਂ ਸਾਡੇ ਸਲੂਹੜ ਸ਼ਹਿਰ ਵਾਸੀਆਂ ਦਾ ਜਾਂ ਜਿਹੜੇ ਵੀਰ ਆਪਣੇ ਕੋਲ ਆਉਂਦੇ ਆ ਹਨਾ ਜੂਸ ਪੀਣ, ਬਈ ਆਪਾਂ ਉਹਨਾਂ ਦਾ ਦੇਣੇ ਨਹੀਂ ਦੇ ਸਕਦੇ।
ਹਾਂ, ਅੱਛਾ,
ਇੰਨੀ ਕੁ ਸਪੋਰਟ ਕੀਤੀ ਆ, ਹਰ ਵਰਗ ਨੇ ਸਪੋਰਟ ਕੀਤੀ ਆ ਬਈ, ਹਰ ਵਰਗ ਨੇ, ਜਿਵੇਂ ਉਹ ਜਿਹਾ ਕਿਹੜਾ ਵਰਗ ਹੈ ਜਿਹਨੇ ਨਹੀਂ ਸਪੋਰਟ ਕੀਤੀ।
ਠੀਕ ਹੈ, ਯਾਨੀ ਕਿ ਪੂਰੇ ਖੁਸ਼ ਹੋ, ਸੰਤੁਸ਼ਟ ਹੋ ਪੰਜਾਬੀਆਂ ਨੇ, ਯਾਨੀ ਕਿ ਥੱਲੇ ਨਹੀਂ ਲੱਗਣ ਦਿੱਤਾ।
ਪੂਰੇ ਬਈ ਪੂਰੇ। ਆਪਾਂ ਇੱਕ ਇਹ ਆ ਵੀ ਆਪਾਂ ਆਪਦੇ ਇਲਾਕੇ ਨੂੰ ਬਈ ਮਿਹਣਾ ਨਹੀਂ ਦੇ ਸਕਦੇ।
ਹਾਂ, ਵੱਡੀ ਗੱਲ ਹੈ।
ਮੈਂ ਇਹੀ ਕਹਿਣਾ ਵੀ ਜੇ ਆਪਣਾ ਪੰਜਾਬੀ ਵੀਰ ਕੋਈ ਵੀ ਕੰਮ ਕਰੂਗਾ ਨਾ, ਆਪਣਾ ਇਲਾਕਾ ਉਹਨੂੰ ਕਦੇ ਵੀ ਪਿੱਛੇ ਨਹੀਂ ਰਹਿਣ ਦਊਗਾ।
ਹੂੰ, ਬਿਲਕੁਲ, ਇਹ ਤਾਂ ਤੇਰੀ ਸਿਆਣੀ ਗੱਲ ਹੈ।
ਮੈਂ ਇਹਨਾਂ ਦਾ ਬਈ ਆਪਣੇ ਇਲਾਕੇ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਬਈ।
ਤੇ ਪਰਿਵਾਰ ਹੁਣ ਫਿਰ ਕੀ ਕਹਿੰਦਾ, ਖੁਸ਼ ਹੈ?
ਪਰਿਵਾਰ ਪੂਰਾ ਖੁਸ਼ ਆ, ਹੁਣ ਬਾਪੂ ਆਪ ਗੰਨਾ ਲੈ ਕੇ ਆਊਗਾ ਹੁਣ।
ਅੱਛਾ, ਨਾਲ ਆਉਂਦਾ ਹੈ ਗੰਨਾ ਲੈ ਕੇ, ਨਾਲ ਲੱਗਦੇ ਵੀ ਆ, ਕੰਮ ਧੰਦਾ ਵੀ ਕਰਾਉਂਦੇ ਆ ਫਿਰ ਇੱਥੇ ਆ ਕੇ।
ਹਾਂਜੀ ਹਾਂਜੀ। ਹਾਂ ਬਸ ਜਦੋਂ ਖੇਤੀ ਵੀ ਕਰਦੇ ਆ ਬਈ ਨਾਲ ਬਾਪੂ ਇਹਦਾ ਬਿਜਲੀ ਦਾ ਕੰਮ ਵੀ ਕਰਦਾ ਗਾ ਨਾਲ, ਤੇ ਜਦੋਂ ਫਰੀ ਹੁੰਦੇ ਆ ਆ ਜਾਂਦੇ ਆ ਬੱਚਿਆਂ ਨੂੰ ਲੈ ਕੇ, ਵਧੀਆ ਜੂਸ ਜਾਸ ਪੀ ਕੇ ਨਾਲ ਕੰਮ ਵੀ ਉਠਾਉਂਦੇ ਆ ਹੱਥ ਹਨਾ, ਤੇ ਹੁਣ ਪੂਰੇ ਖੁਸ਼ ਨੇ।
ਹੂੰ, ਤੇ ਖੇਤੀਬਾੜੀ ਵੀ ਕਰਦੇ ਹੋ ਨਾਲ ਫਿਰ?
ਹਾਂਜੀ ਬਈ, ਖੇਤੀਬਾੜੀ ਆਪਾਂ ਆਪ ਕਰਦੇ ਆ, ਪੰਦਰਾਂ ਕਿੱਲਿਆਂ ਦੀ ਖੇਤੀ ਕਰਦਾ ਬਈ ਮੈਂ।
ਅੱਛਾ, ਉਹ ਸਾਰਾ ਆਪਦਾ ਨਾਲ ਮੈਨੇਜ ਕਰਦੇ ਹੋ।
ਹਾਂ ਵੀਰੇ, ਉਹ ਸਾਰਾ ਆਪ ਹੀ ਕਰਦਾ।
ਇਹ ਵੀ ਇੱਕ ਵੱਡਾ ਪੁਆਇੰਟ ਆ ਹਨਾ, ਨਾਲੇ ਦੋਨੇ ਕੰਮ ਹੋ ਜਾਂਦੇ, ਨਾਲੇ ਆਪਦਾ ਖੇਤੀ ਵੀ ਸੰਭਾਲ ਲੈਂਦਾ ਬੰਦਾ, ਨਾਲੇ ਆਪਦਾ ਇਹ ਰੋਜ਼ਗਾਰ ਆ।
ਹਾਂਜੀ ਹਾਂਜੀ ਹਾਂਜੀ। ਹਾਂ ਬਈ, ਉਹ ਤੁਹਾਨੂੰ ਪਤਾ ਹੀ ਆ ਵੀ ਖੇਤੀ ਦੇ ਵਿੱਚ ਵੀ ਮਿਹਨਤ ਹੈਗੀ ਆ, ਦੋ ਬੰਦੇ ਵੀ ਰੱਖੇ ਹੈਗੇ, ਤੇ ਹੋਰ ਮੈਂ ਬੰਦੇ ਲੱਭਣ ਦੀ, ਪੰਜਾਬੀ ਲੱਭਣ ਦੀ ਕੋਸ਼ਿਸ਼ ਕਰਦਾ ਬਈ, ਜਿਵੇਂ ਉਰਾਂ ਆਪਣੀ ਟਰੋਲੀ ਤੇ ਵੀ ਲਾ ਲਓ ਹਨਾ, ਬੰਦਾ ਮੈਂ ਪੰਜਾਬੀ ਰੱਖਣਾਗਾ, ਪਰ ਲੱਭ ਨਹੀਂ ਰਿਹਾ ਪੰਜਾਬੀ ਬੰਦਾ, ਨਹੀਂ ਲੱਭ ਨਹੀਂ ਰਿਹਾ ਬਈ।
ਹਾਂ, ਅੱਛਾ, ਇੱਥੇ ਵੀ ਪੰਜਾਬੀ ਬੰਦਾ ਲੱਭ ਨਹੀਂ ਰਿਹਾ।
ਇੱਕ ਸ਼ਰਮ ਮੈਂ ਮਹਿਸੂਸ ਕਰਦਾ, ਇੱਕ ਨਾ ਮੈਂ ਮੁੰਡਾ ਰੱਖਿਆ ਸੀ, ਆਇਆ ਵੀ ਸੀ ਆ, ਉਹਦੇ ਮਨ 'ਚ ਪਤਾ ਨਹੀਂ ਕੀ ਸੀਗੀ, ਪਰ ਮੈਨੂੰ ਲੱਗਿਆ ਉਹਦੇ ਕੰਮ ਤੋਂ ਵੀ ਇੱਕ ਉਹ ਸ਼ਰਮ ਮਹਿਸੂਸ ਕਰ ਰਿਹਾ ਸੀ।
ਅੱਛਾ, ਆਪਣੇ ਪੰਜਾਬੀ ਊਂ ਤਾਂ ਕਹਿੰਦੇ ਕੰਮ ਹੀ ਨਹੀਂ ਹੈਗਾ ਇੱਥੇ ਪੰਜਾਬ 'ਚ।
ਬਈ ਕਰਨਾ ਹੀ ਚਾਹੀਦੇ ਆ, ਦੱਸੋ ਕੰਮ ਦੱਸਦੇ ਆ ਕਿ ਕੰਮ ਮਿਹਨਤ ਮਿਹਨਤ ਚਾਹੀਦੀ ਆ ਬਈ, ਮਿਹਨਤ ਹੈਗੀ ਆ ਕੰਮ 'ਚ
ਇਹ ਵੀ ਇੱਕ ਵੱਡੀ ਗੱਲ ਆ ਬਈ ਕਿ ਬੰਦਾ ਇੱਥੇ ਚਾਹੀਦਾ ਪੰਜਾਬੀ ਕੰਮ ਕਰਨ ਵਾਲਾ ਤੇ ਬੰਦਾ ਲੱਭ ਨਹੀਂ ਰਿਹਾ।
ਨਾ। ਹਾਂ, ਪੰਜਾਬੀ ਬੰਦੇ ਤੋਂ ਵੀਰਾਂ ਆਪਾਂ ਬੰਦਾ ਵੀ ਨਹੀਂ ਰੱਖਣਾ ਇੱਥੇ।
ਹਾਂ, ਬਹੁਤ ਵੱਡੀ ਗੱਲ ਆ। ਤੇ ਇੱਕ ਚੀਜ਼ ਹੋਰ ਮੈਂ ਦੇਖੀ ਆ ਕਿ ਅੱਜ ਕੱਲ ਜਿਹੜਾ ਮਾਡਰਨ ਜ਼ਮਾਨਾ ਹਨਾ, ਐਡਵਾਂਸ ਟੈਕਨੀਕਾਂ ਆਈ ਜਾਂਦੀਆਂ, ਚੱਲੀ ਜਾਂਦੀਆਂ, ਲੋਕ ਨਾ ਅੰਗਰੇਜ਼ੀ ਨੂੰ ਬੜੀ ਪਹਿਲ ਦਿੰਦੇ ਆ।
ਹਾਂਜੀ ਬਈ।
ਇੱਕ ਦੂਜੇ ਨਾਲ ਗੱਲਬਾਤ ਵੀ ਕਰਨੀ ਹੈ ਨਾ, ਅੰਗਰੇਜ਼ੀ 'ਚ ਹੈਲੋ ਹਾਈ ਹੋਣੀ ਆ। ਤੇ ਤੂੰ ਬਈ ਸਾਰੀ ਬ੍ਰਾਂਡਿੰਗ ਹੀ ਪੰਜਾਬੀ 'ਚ ਕਰ ਰੱਖੀ ਆ। ਪੰਜਾਬੀ ਕੀ ਗੁਰਮੁਖੀ ਭਾਸ਼ਾ, ਆਪਣੇ ਗੁਰੂਆਂ ਵਾਲੀ ਭਾਸ਼ਾ ਵਰਤੀ ਹੋਈ ਹੈ।
ਬਈ ਸਭ ਤੋਂ ਪਹਿਲਾਂ ਤਾਂ ਆਪਾਂ ਪੰਜਾਬ 'ਚ ਜੰਮੇ ਆ, ਪੰਜਾਬ ਪੰਜਾਬੀ ਮਾਂ ਬੋਲੀ, ਠੀਕ ਆ।
ਹਾਂ, ਵਾਹ, ਬਿਲਕੁਲ,
ਬਾਕੀ ਰਹੇਗੀ ਬਈ ਗੁਰਮੁਖੀ, ਆਪਾਂ ਗੁਰੂਆਂ ਆਪਣੇ ਜਿਹੜੇ ਗੁਰੂ ਆ ਉਹ ਗੁਰਮੁਖੀ ਤੋਂ ਸਟਾਰਟ ਕਰਦੇ ਲਿਖਣਾ ਹਨਾ।
ਹਾਂ, ਬਿਲਕੁਲ ਬਿਲਕੁਲ।
ਬਾਬੇ ਗੁਰੂ ਨਾਨਕ ਨੇ ਵੀ ਗੁਰਮੁਖੀ ਤੋਂ ਸਟਾਰਟ ਕੀਤਾ ਸੀ, ਤਾਂ ਫਿਰ ਆਪਾਂ ਵੀਰੇ ਉਹੀ ਗੁਰਮੁਖੀ ਚਲਾਈ ਆ ਅੱਗੇ।
ਹੂੰ, ਯਾਨੀ ਕਿ ਕੋਈ ਵੀ ਕਹਿੰਦੇ ਹੁੰਦੇ ਬੰਦਾ ਉਹਨਾਂ ਨੂੰ ਪੈਰ ਨਹੀਂ ਛੱਡਣੇ ਚਾਹੀਦੇ ਹਨਾ, ਧਰਤੀ ਨਾਲ ਜੁੜਿਆ ਰਵੇ ਤਾਂ ਆਪਣੇ ਗੁਰੂਆਂ ਪੀਰਾਂ ਦੀ ਭਾਸ਼ਾ ਏ, ਉਹਨਾਂ ਨੇ ਦਿੱਤੀ ਹੈ ਆਪਾਂ ਨੂੰ ਤੇ ਆਪਾਂ ਉਹਦੇ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ ਬਈ। ਹਾਂਜੀ ਬਈ।
ਇਹ ਵੀ ਬੜੀ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਪਿੱਛੇ ਮੈਂ ਦੇਖਿਆ ਪੰਜਾਬੀ ਚੂੜਾ ਜਿਹੜਾ ਵੀ ਲਿਖਿਆ ਹੋਇਆ ਹਨਾ, ਗੁਰਮੁਖੀ ਭਾਸ਼ਾ ਵੀ ਲਿਖੀ, ਇੱਕ ਨਾ ਇੱਕ ਪੰਜਾਬੀ ਨੂੰ ਪ੍ਰਮੋਟ ਕਰਨ ਦਾ ਸੁਨੇਹਾ ਵੀ ਹੈ ਇੱਕ ਤਰੀਕੇ ਨਾਲ।
ਬਿਲਕੁਲ ਬਈ ਬਿਲਕੁਲ। ਇਹ ਆਪਣੇ ਮਨ 'ਚ ਪਹਿਲੇ ਸੀਗੇ, ਕਿਉਂਕਿ ਆਪਾਂ ਪੰਜਾਬ 'ਚ ਰਹਿਣੇ, ਆਪਾਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ ਹਨਾ।
ਹੂੰ
ਤੇ ਇਹੀ ਆ ਬਈ ਇਹਦੇ ਵਿੱਚ ਪਲੱਸ ਪੁਆਇੰਟ ਇਹ ਆ, ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਬੱਚਾ ਹਨਾ ਵੀ ਜਿਹੜਾ ਮੂੰਹ ਜ਼ਬਾਨੀ ਊੜਾ ਆੜਾ ਸੁਣਾਊਗਾ, ਜਿੰਨੇ ਸਾਲ ਦਾ ਹੋਊਗਾ ਉਹ ਬੱਚਾ ਵੀ ਪੰਜ ਸਾਲ ਤੱਕ ਉਹਨੂੰ ਜਿੰਨੇ ਸਾਲ ਦਾ ਹੋਊ ਉਹਨੇ ਗਲਾਸ ਗੰਨੇ ਦੇ ਫ੍ਰੀ ਮਿਲਣਗੇ।
ਹੂੰ ਅੱਛਾ, ਹੂੰ, ਲੈ ਵੀ ਮਿੱਤਰਾ, ਇਹ ਨਵਾਂ ਆਫਰ ਕੱਢਦਾ ਹੈ।
ਬਿਲਕੁਲ ਬਈ।
ਊੜਾ ਐੜਾ ਸੁਣਾ ਦੇ ਤਾਂ ਉਹਨੂੰ ਉਨੇ ਗਲਾਸ ਜਿੰਨੀ ਉਹਦੀ ਉਮਰ ਆ ਪੰਜ ਸਾਲ ਤੱਕ ਫ੍ਰੀ, ਚਾਹੇ ਇੱਕ ਦਿਨ ਚ ਪੀ ਲੇ ਭਾਵੇਂ ਮਹੀਨੇ ਚ ਪੀ ਲੇ।
ਹਾਂਜੀ, ਜਿੰਨੀ ਉਮਰ ਫ੍ਰੀ ਜੀ, ਭਾਵੇਂ ਮਹੀਨੇ ਚ ਪੀ ਲਈ, ਜਿੰਨੇ ਮਰਜ਼ੀ ਟਾਈਮ ਚ, ਜਿੰਨੀ ਉਹਦੀ ਉਮਰ ਹੈ। ਜੇ ਤਿੰਨ ਸਾਲ ਦਾ ਬੱਚਾ ਊੜਾ ਆੜਾ ਸੁਣਾਊਗਾ ਤਾਂ ਉਹਨੂੰ ਤਿੰਨ ਗਲਾਸ ਫ੍ਰੀ ਨੇ।
ਵੈਰੀ ਗੁੱਡ ਯਾਰ। ਇਹਦੇ ਨਾਲ ਕੀ ਹੈ ਕਿ ਇੱਕ ਬੱਚਿਆਂ 'ਚ ਵੀ ਕਿਉਰਿਓਸਿਟੀ ਪੈਦਾ ਹੋਊਗੀ ਹਨਾ, ਕਿ ਉਹ ਆਪਣੀ ਭਾਸ਼ਾ ਨੂੰ ਵੀ ਪੜ੍ਹਨਗੇ, ਸਿੱਖਣਗੇ ਵੀ, ਤੇ ਉਹਨਾਂ ਦਾ ਵੀ ਫਾਇਦਾ ਨਾਲ।
ਬਿਲਕੁਲ ਬਈ ਬਿਲਕੁਲ। ਹਾਂਜੀ, ਮੇਰਾ ਬੇਟਾ ਬਈ, ਮੇਰੀ ਭਤੀਜੀ ਵੀ ਆ ਹਨਾ, ਮੈਂ ਉਹਨਾਂ ਤੋਂ ਡੇਲੀ ਜਾ ਕੇ ਉਹ ਦਸ ਸਾਢੇ ਦਸ ਗਿਆਰਾਂ ਵਜੇ ਤੱਕ ਮੈਨੂੰ ਉਡੀਕਦੇ ਰਹਿੰਦੇ ਆ।
ਅੱਛਾ
ਪਹਿਲਾਂ ਉਹਨਾਂ ਤੋਂ ਊੜਾ ਆੜਾ ਸੁਣਨਾ ਡੇਲੀ, ਫਿਰ ਉਹਨਾਂ ਨੂੰ ਜੂਸ ਦਾ ਗਲਾਸ ਦੇਣਾ।
ਅੱਛਾ ਅੱਛਾ, ਯਾਨੀ ਕਿ ਘਰੇ ਵੀ ਜੂਸ ਤੇ ਲਾ ਰੱਖਿਆ ਸਾਰੇ।
ਹਾਂਜੀ ਬਿਲਕੁਲ ਬਈ।
ਠੀਕ ਹੈ। ਅੱਛਾ, ਸ਼ਡਿਊਲ ਕੀ ਹੁੰਦਾ, ਕਿੰਨੇ ਵਜੇ ਆਉਂਦੇ ਤੇ ਕਿੰਨੇ ਵਜੇ ਬੰਦ ਕਰਦੇ ਫਿਰ?
ਵੀਰੇ ਆਪਣਾ ਸਾਢੇ ਕੁ ਨੌ ਵਜੇ ਆ ਜਾਂਦੇ ਆਪਾਂ, ਸਾਢੇ ਨੌ ਤੋਂ ਦਸ ਦੇ ਵਿੱਚ ਵਿੱਚ ਆ ਜਾਂਦੇ ਆ।
ਸੁਬਾਹ?
ਹਾਂਜੀ, ਤੇ ਸਾਢੇ ਨੌ ਦਸ ਸਾਢੇ ਦਸ ਵੀ ਹੋ ਜਾਂਦੇ ਆ ਗਾਹਕ ਦੇ ਹਿਸਾਬ ਨਾਲ ਹਨਾ।
ਠੀਕ ਹੈ,
ਜੇ ਗਾਹਕ ਪਈ ਜਾਂਦਾ ਫਿਰ ਆਪਾਂ ਉਵੇਂ ਹੱਲ ਤਾਂ ਸਕਦੇ ਨਹੀਂ ਹਨਾ, ਉਸ ਹਿਸਾਬ ਨਾਲ ਵੀਰੇ ਆਪਾਂ ਚੱਲਦੇ ਹਾਂ।
ਰਾਤ ਦੇ। ਹਾਂ ਹਾਂ ਹਾਂ। ਤੇ ਆਪਣਾ ਹਰਜੀਤ ਨਾ ਰੇਟ ਦਾ ਲੋਕ ਬੜਾ ਦੇਖਦੇ ਆ ਹਨਾ, ਤੇ ਬਾਹਰ ਵਾਲਿਆਂ ਨਾਲੋਂ ਆਪਣਾ ਕਿੰਨਾ ਕੁ ਫਰਕ ਹੈਗਾ?
ਹਾਂਜੀ
ਕੋਈ ਇ- ਇਸ ਚੀਜ਼ ਦਾ ਫਰਕ ਪੈਂਦਾ?
ਵੀਰੇ, ਜਿਵੇਂ ਗੰਨੇ ਤੇ ਲਾ ਲਓ ਹਨਾ, ਗੰਨੇ ਦਾ ਵੀਰੇ ਦਸ ਕੁ ਰੁਪਈਏ ਦਾ ਫਰਕ ਹੈਗਾ ਗਾ।
ਹੂੰ ਹੂੰ
ਉਹਦਾ ਫਰਕ ਵੀ ਇਹੀ ਹੈ, ਇੱਕ ਤਾਂ ਵੀਰੇ ਗੰਨਾ ਔਰਗੈਨਿਕ ਆ, ਦੂਜਾ ਵੀਰੇ ਆਪਾਂ ਬਰਫ਼ ਨਹੀਂ ਪਾਉਂਦੇ।
ਬਿਲਕੁਲ। ਹੂੰ, ਉਹਦਾ ਤਾਂ ਪਾਣੀ ਪੀ ਜਾਂਦੇ ਬਾਹਰ ਵਾਲੇ ਹਨਾ।
ਨਹੀਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਾਣੀ, ਹਾਂ ਉਹਨਾਂ ਦਾ ਧੰਦਾ ਹੈਗਾ।
ਨਹੀਂ, ਆਪ- ਆਪਾਂ ਜਿਹੜਾ ਬਰਫ਼ ਪਾਉਂਦਾ ਆਪਾਂ ਦੇਖਦੇ ਹੀ ਆ, ਬਾਕੀ ਸਾਫ ਸਫਾਈ।
ਹਾਂ ਹਾਂ ਉਹ ਬਰਫ਼ ਬਿਲਕੁਲ ਬਈ। ਹਾਂ ਵੀ ਆਪਾਂ ਕਿਸੇ ਦੇ ਧੰਦੇ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ, ਆਪਾਂ ਆਪ ਸੰਤੁਸ਼ਟੀ ਦਿਵਾਉਣਾ ਚਾਹੁੰਦੇ ਹੈਗੇ ਵੀ ਆਪਾਂ ਆਹ ਚੀਜ਼ ਕੁਆਲਿਟੀ ਦੇ ਰਹੇ ਹਾਂ ਜੀ।
ਹੂੰ ਹੂੰ, ਬਹੁਤ ਚੰਗੀ ਗੱਲ ਆ ਵੀਰੇ।
ਹਾਂਜੀ
ਤੇ ਵੈਸੇ ਕਮਾਈ ਪੁੱਛਣੀ ਤਾਂ ਨਹੀਂ ਚਾਹੀਦੀ, ਪਰ ਜੇ ਆਪਾਂ ਪੁੱਛੀਏ ਕੋਈ ਹੋਰ ਇਸ ਬੰਦੇ ਦੇ ਵਿੱਚ, ਅ, ਧੰਦੇ ਚ ਆਉਣਾ ਚਾਹੁੰਦਾ ਤਾਂ ਕਿੰਨਾ ਕੁ ਆਪਣਾ ਰੋਜ਼ਾਨਾ ਦਾ ਹੈਗਾ?
ਬਈ ਪੱਚੀ ਤੀਹ ਲੱਖ ਲਾਉਣ ਨਾਲੋਂ ਇੱਥੇ ਮੈਂ ਇੰਨਾ ਕਹਿ ਸਕਦਾ ਵੀ ਉਹ ਬੰਦਾ ਸਾਰੀ ਉਮਰ ਭੁੱਖਾ ਨਹੀਂ ਮਰਦਾ।
ਹੂੰ ਭੁੱਖਾ ਨਹੀਂ ਮਰਦਾ, ਕਿਆ ਬਾਤ ਹੈ।
ਬਸ ਮਿਹਨਤ ਆ, ਜਿੰਨੀ ਮਿਹਨਤ ਉੱਥੇ ਕਰਦਾ ਉਹਦੇ ਤੋਂ ਅੱਧੀ ਮਿਹਨਤ ਇੱਥੇ ਕਰ ਲੇ, ਬੰਦਾ ਭੁੱਖਾ ਨਹੀਂ ਮਰੂਗਾ।
ਯਾਨੀ ਕਿ ਨਾਲੇ ਉੱਥੋਂ ਵਾਲਿਆਂ ਨੂੰ ਟੈਨਸ਼ਨ ਕਰਜ਼ੇ ਦੀ ਹਨਾ, ਇੱਥੇ ਨੀਂਦ ਤਾਂ ਸੁੱਖ ਦੀ ਆਉਂਦੀ ਹੈ।
ਬਿਲਕੁਲ ਬਈ। ਹਾਂਜੀ, ਆਪਾਂ ਪੱਚੀ ਤੀਹ ਲੱਖ ਲਾ ਕੇ ਜਾਂਦੇ ਆ ਬਈ, ਆਪਣਾ ਇੱਥੇ ਸਾਢੇ ਸੱਤ ਲੱਖ ਰੁਪਇਆ ਖਰਚਾ ਆਏਗਾ। ਸਾਢੇ ਸੱਤ ਦੇ ਵਿੱਚ ਕੁਝ ਵੀ, ਭਾਵੇਂ ਫਾਸਟ ਫੂਡ ਦਾ ਕੰਮ ਕਰ ਲਓ, ਹੋਰ ਕੋਈ ਵੀ ਕਰ ਲਓ ਹਨਾ, ਜਾਂ ਪੰਦਰਾਂ ਵੀਹ ਲੱਖ ਦੇ ਵਿੱਚ ਜਿਵੇਂ ਇਲੈਕਟ੍ਰੋਨਿਕ ਦੁਕਾਨ ਹੋ ਗਈ, ਕੁਝ ਵੀ ਕਰ ਸਕਦੇ ਹੋ ਬਈ।
ਅੱਛਾ ਸਾਰਾ।
ਇਹ ਦਿਮਾਗ ਤੇ ਮਿਹਨਤ ਦੀ ਗੱਲ ਹੈਗੀ।
ਹੂੰ
ਕੋਈ ਵੀ ਕੰਮ ਕਰ ਲਓ ਪੰਜਾਬ 'ਚ ਰਹਿ ਕੇ, ਬੰਦਾ ਕਦੇ ਵੀ ਭੁੱਖਾ ਨਹੀਂ ਮਰਦਾ।
ਉਹੀ ਹੈ ਨਾ, ਜਿਹਨੂੰ ਆਇਆ ਤਰੀਕਾ ਉਹਦਾ ਇੱਥੇ ਅਮਰੀਕਾ, ਉਹੀ ਗੱਲ ਹੈ ਨਾ ਇੱਥੇ ਵੀ।
ਹਾਂਜੀ, ਬਾਕੀ ਬਈ ਜਦੋਂ ਉਹ ਪਰਮਾਤਮਾ ਦੇ ਹੱਥ ਆ, ਜਦੋਂ ਉਹ ਸੁੱਤੇ ਪਿਆਂ ਨੂੰ ਇਹ ਸਾਹ ਚਲਾ ਸਕਦਾ ਨਾ, ਤਾਂ ਉਹਦੀ ਨਿਗਾਹ ਫਿਰ ਤੁਹਾਡੇ ਧੰਦੇ ਤੇ ਵੀ ਹੈਗੀ ਆ ਵੀ ਜੇ ਆਪਾਂ ਮਿਹਨਤ ਕਰਾਂਗੇ ਤਾਂ ਮਿਹਨਤ ਨੂੰ ਬੂਰ ਪੈਣਾ ਹੀ ਪੈਣਾ ਬਈ।
ਹਾਂ, ਤੁਹਾਡੀ ਮਿਹਨਤ ਤੇ ਪ੍ਰਮਾਤਮਾ ਦੀ ਕਿਰਪਾ ਹਨਾ। ਤੇ ਬਾਹਰ ਵਾਲਿਆਂ ਨਾਲ ਹੁੰਦੀ ਫਿਰ ਗੱਲ, ਜਿਹੜੇ ਯਾਰ ਦੋਸਤ ਉਦੋਂ ਗਏ ਸੀਗੇ?
ਹਾਂਜੀ ਹਾਂਜੀ ਬਈ, ਬਿਲਕੁਲ ਬਈ। ਅੱਜ ਵੀ ਫੋਨ ਆਇਆ ਸੀ, ਫੋਨ ਚੱਕਿਆ ਨਹੀਂ ਗਿਆ ਮਿੱਤਰ ਦਾ, ਤੇ ਡੇਲੀ ਵੀਡੀਓ ਕਾਲ ਹੁੰਦੀ ਹੈਗੀ ਆ।
ਅੱਛਾ ਅੱਛਾ, ਕੀ ਕਹਿੰਦਾ ਹੁਣ?
ਉਹ ਕਹਿੰਦੇ ਆ ਵਧੀਆ ਸਮਾਂ ਦੀ ਇੱਥੇ, ਪਰ ਕੁਛ ਕੁ ਆਪਣੇ ਯਾਰ ਮਿੱਤਰ ਇਹੋ ਜਿਹੇ ਹੈਗੇ, ਜੇ ਬਾਹਰਲੀਆਂ ਸਰਕਾਰਾਂ ਕਹਿ ਦੇਣ ਨਾ ਵੀ ਹਾਂ ਤੁਸੀਂ ਵੀ ਤੀਹ ਲੱਖ ਰੁਪਇਆ ਲਾਇਆ, ਵੀ ਆਹ ਚੱਕੋ ਪੰਦਰਾਂ ਲੱਖ ਜਾਂ ਬਾਰਾਂ ਲੱਖ, ਆਪਣੇ ਸਾਰੇ ਮਿੱਤਰ ਭੱਜੇ ਹੋਣਗੇ ਬਈ।
ਮੁੜ ਜਾਓ। ਅੱਛਾ, ਇੰਨੇ ਔਖੇ ਹੋ ਰਹੇ ਹੁੰਦੇ ਹੈ।
ਬਈ ਜਮਾ ਬਈ ਉਹ ਬਈ ਇੱਕ ਗੱਲ ਆ, ਉਹਨਾਂ ਨੇ ਸਿੱਧੀ ਜੀ ਗੱਲ ਦੱਸੀ ਹੋਈ ਆ ਉਹਨਾਂ ਨੇ, ਕਹਿੰਦੇ ਨਾ ਬਈ ਜੇ ਯਾਰ ਚਾਰ ਪੰਜ ਕਿੱਲੇ ਤੁਹਾਡੇ ਇੱਥੇ ਕੋਲੇ ਹੈਗੇ ਨਾ ਵੀ ਖੇਤੀ ਕਰ ਲਓਗੇ ਵਧੀਆ ਯਾਰ।
ਹੂੰ ਹੂੰ ਔਖਾ ਹੀ ਹੈ ਬਿਲਕੁਲ।
ਬਹੁਤ ਔਖਾ ਬਈ ਉੱਥੇ ਪਰਿਵਾਰ ਨਾਲੋਂ ਦੂਰ ਰਹਿਣਾ ਬਈ।
ਹੂੰ
ਘਰ ਦੇ ਵਿੱਚ ਇਹ ਮੰਨ ਲਓ ਵੀ ਜੇ ਮਾਂ ਨੂੰ ਕੁਛ ਹੋ ਜੇ ਬਈ, ਆਪਾਂ ਕੋਲੇ ਹੁੰਨੇ ਆ ਫੇਰ ਵੀ ਭੱਜ ਭੱਜ ਜਾਂਦੇ ਆ, ਉਹ ਤਾਂ ਫਿਰ ਵੀ ਆਪਾਂ ਬਈ ਸੱਤ ਸਮੁੰਦਰ ਪਾਰ ਬੈਠ ਕੇ ਹਨਾ, ਔਖੀ ਆ।
ਬਿਲਕੁਲ ਬਾਈ। ਹੂੰ ਹੂੰ
ਉਸ ਮਾਂ ਨੇ ਜੰਮਿਆਗਾ ਤੇ ਆਪਾਂ ਜੇ ਉਹਦੀ ਨਾ ਦੇਖਭਾਲ ਕਰ ਸਕਾਂਗੇ ਆਪਣੇ ਮਾਂ ਪਿਓ ਦੀ ਹਨਾ, ਤਾਂ ਫਿਰ ਉਹਨਾਂ ਦੇ ਜੰਮਣ ਦਾ ਮੈਂ ਇਹ ਕਹਿਣਾ ਵੀ ਕੋਈ ਫਾਇਦਾ ਨਹੀਂ ਬਈ।
ਹੂੰ ਬਿਲਕੁਲ ਬਾਈ ਬਿਲਕੁਲ, ਇਹ ਤਾਂ ਸਹੀ ਗੱਲ ਆ ਤੁਹਾਡੀ। ਤੇ ਜਿਹੜੇ ਇੱਥੇ ਫਿਰ ਫਿਰਦੇ ਆ ਵਿਹਲੇ ਆਪਣੇ ਕਈ ਮੋੜਾਂ ਤੇ ਖੜੇ ਰਹਿੰਦੇ ਆ, ਕੰਮ ਨਹੀਂ ਹੈਗਾ ਕਹਿਣ ਵਾਲੇ, ਉਹਨਾਂ ਨੂੰ ਕੋਈ ਤੁਹਾਡਾ ਸੁਨੇਹਾ ਹੈਗਾ?
ਹਾਂਜੀ, ਮੈਨੂੰ ਵੀ ਕਹਿੰਦੇ ਹੁੰਦੇ ਸੀਗੇ ਯਾਰ ਇਹ ਕੋਈ ਧੰਦਾ ਗਾ, ਇਹ ਕਰੀ ਕੀ ਜਾਂਦਾ।
ਹਾਂ,
ਕਦੇ ਤਾਂ ਮੈਨੂੰ ਕਹਦਾ ਕਰਨਾ ਇਹ ਤਾਂ ਯਾਰ ਮੇਲਿਆਂ ਹੀ ਲੱਗਦੀ ਆ, ਇਹ ਤਾਂ ਯਾਰ ਧਰਨਿਆਂ ਹੀ ਲੱਗਦੀ ਹੈਗੀ।
ਟਰਾਲੀ ਹੈ।
ਹਾਂ, ਮੈਂ ਉਹਨਾਂ ਦੀ ਗੱਲ ਹੱਸ ਕੇ ਟਾਲਦਿਆ ਕਰਾਂ, ਮੈਂ ਕਹਦਾ ਕਰਾਂ ਕੋਈ ਗੱਲ ਨਹੀਂ ਬਈ, ਆਪਾਂ ਧਰਨੇ ਤੇ ਵੀ ਚੱਲਿਆ ਕਰਾਂਗੇ, ਆਪਾਂ ਤਾਂ ਸੰਘਰਸ਼ ਲੜਨਾ ਗਾ, ਭਾਵੇਂ ਧਰਨਿਆਂ 'ਚ ਲੜ ਲਈਏ ਤੇ ਭਾਵੇਂ ਇੱਧਰ ਆਪਾਂ ਲੜ ਲਈਏ ਹਨਾ, ਜੂਸ ਆਏ ਪਾਸੇ ਆਪਾਂ ਤਾਂ ਮਿਹਨਤ ਕਰਨੀ ਹੈਗੀ।
ਹਾਂ ਬਿਲਕੁਲ ਬਾਈ, ਠੀਕ ਹੈ।
ਤੇ ਹੁਣ ਮੰਨਦੇ ਆ ਬਈ ਉਹ ਵੀ ਵੀ ਹਾਂ ਵਧੀਆ ਯਾਰ ਤੇਰਾ ਕੰਮ ਵਧੀਆ ਗਾ, ਵਧੀਆ ਕਿੱਤੇ ਲੱਗਿਆ ਆਪਦੇ।
ਹਾਂ
ਤੇ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਬਈ ਕੋਈ ਵੀ ਹਨਾ ਆਪਣਾ ਪੰਜਾਬੀ ਵੀਰ ਬਈ, ਜਿੱਥੇ ਵੀ ਕੋਈ ਵੀ ਬੰਦਾ ਆਪਣੀ ਸਪੋਰਟ ਭਾਲੂਗਾ, ਆਪਾਂ ਬਈ ਡਟ ਕੇ ਸਪੋਰਟ ਕਰਾਂਗੇ।
ਠੀਕ ਹੈ ਠੀਕ ਹੈ। ਹੂੰ ਹੂੰ ਬਿਲਕੁਲ ਬਾਈ। ਇੱਕ ਬਈ ਹਰਜੀਤ, ਜਿਵੇਂ ਤੂੰ ਦੱਸਿਆ ਮੇਰੇ ਪੰਦਰਾਂ ਕਿੱਲੇ ਵਾਹਣ ਆ ਹਨਾ, ਅੱਜ ਕੱਲ ਜਿਵੇਂ ਰੇਟ ਹੋ ਰਿਹਾ ਤੀਹ ਪੈਂਤੀ ਲੱਖ ਆਪਣੇ ਆਮ ਹੀ ਹੋ ਰਿਹਾ, ਤੇ ਇੱਥੇ ਤਾਂ ਦੋ ਚਾਰ ਕਿੱਲਿਆਂ ਵਾਲਾ ਨਹੀਂ ਮਾਣ ਹੁੰਦਾ, ਉਹਦੇ ਧੌਣ 'ਚ ਐਡਾ ਕਿੱਲਾ ਹੁੰਦਾ ਵੀ ਮੇਰੇ ਕੋਲ ਇੰਨੇ ਕਿੱਲੇ ਆਉਂਦੇ ਆ।
ਹਾਂਜੀ ਬਈ। ਹਾਂਜੀ,
ਤੇ ਤੂੰ ਪੰਦਰਾਂ ਕਿੱਲੇ ਹੋਣ ਦੇ ਬਾਵਜੂਦ ਵੀ ਇਹੋ ਜਿਹਾ ਕੰਮ ਚੁਣਿਆ, ਕਿਉਂਕਿ ਤਿੰਨ ਤਿੰਨ ਚਾਰ ਚਾਰ ਕਿੱਲੇ ਵਾਲੇ ਗੱਡੀਆਂ ਤੋਂ ਨਹੀਂ ਉਤਰਦੇ।
ਆਪਾਂ ਬਈ ਪਹਿਲਾਂ ਤਾਂ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਹਨਾ ਬਈ, ਵੀ ਚਲੋ ਪ੍ਰਮਾਤਮਾ ਨੇ ਜਿੰਨਾ ਕੁ ਦਿੱਤਾ ਬਹੁਤ ਹੈਗਾ।
ਹਾਂ,
ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਪ੍ਰਮਾਤਮਾ ਵੀ ਬਸ ਭੁੱਖਾ ਨਾ ਕਿਸੇ ਨੂੰ ਭੁੱਖਾ ਨਾ ਸੌਣ ਦੇਈਂ, ਭਾਵੇਂ ਇੱਕ ਡੰਗ ਦੀ ਰੋਟੀ ਦੇ ਦੀ ਹਨਾ ਬਈ।
ਬਿਲਕੁਲ। ਹੂੰ ਹੂੰ
ਆਪਾਂ ਜ਼ਮੀਨ ਦਾ ਤਾਂ ਕਦੇ ਸੋਚੇ ਨਹੀਂ ਗਿਆ ਵੀ ਆਪਣੇ ਕੋਲ ਇੰਨਾ ਵਾਹਣਾ। ਬਾਪੂ ਨੇ ਵੀ ਬਈ ਬਹੁਤ ਮਿਹਨਤ, ਹੱਦੋਂ ਜ਼ਿਆਦਾ ਮਿਹਨਤ ਕੀਤੀ ਆ ਬਈ। ਆਪਾਂ ਬਾਪੂ ਦਾ ਕਦੇ ਦੇਣ ਹੀ ਨਹੀਂ ਦੇ ਸਕਦੇ ਹਨਾ। ਮੇਰਾ ਭਰਾ ਵੀ ਆ, ਉਹ ਵੀ ਬਹੁਤ ਮਿਹਨਤ ਕਰਦਾ ਗਾ।
ਹੂੰ
ਤੇ ਚਲੋ ਬਾਬੇ ਦੀ ਕਿਰਪਾ ਕਿ ਬਈ ਐਸੇ ਤਰ੍ਹਾਂ ਆਪਾਂ ਮੈਂ ਕਹਿੰਦਾ ਬਾਬਾ ਇੱਕ ਪੰਜਾਬ 'ਚ ਰਹਿ ਕੇ ਇਹ ਮੈਸੇਜ ਵੀ ਦੇਣਾ ਚਾਹੁੰਦੇ ਸੀਗੇ। ਤੇ ਬਾਕੀ ਆਪਾਂ ਇਹ ਮਿਹਨਤ ਕਰਨੀ ਹੈ ਬਈ ਯਾਰ, ਆਪਾਂ ਮਿਹਨਤ ਦੇ ਵਿੱਚੋਂ ਆਪਾਂ ਕਦੇ ਸੰਗੇ ਨਹੀਂ।
ਹੂੰ ਹੂੰ ਯਾਨੀ ਕਿ ਜ਼ਮੀਨ ਜਾਇਦਾਦ ਜਿੰਨੀ ਵੀ ਹੈ, ਪਰ ਬੰਦੇ ਨੂੰ ਮਿਹਨਤ ਨਹੀਂ ਛੱਡਣੀ ਚਾਹੀਦੀ। ਮਿਹਨਤ ਦਾ ਆਪਣਾ ਮਕਸਦ ਇਹੀ ਹੈ, ਹਨਾ?
ਨਾ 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 ਬਈ, ਹਾਂਜੀ ਹਾਂਜੀ। ਜੇ ਬਈ ਆਪਾਂ ਮਿਹਨਤ ਨਾ ਕਰਾਂਗੇ ਬਈ, ਫਿਰ ਕੱਲ ਨੂੰ ਵੇਚਣ ਲੱਗ ਜਾਂਗੇ ਹੈਂ।
ਹਾਂ, ਬਿਲਕੁਲ ਬਾਈ, ਬਹੁਤ ਸਿਆਣੀ ਗੱਲ ਆ।
ਬਾਪੂ ਨੇ ਬਈ ਬਹੁਤ ਔਖਾ ਕਮਾਇਆ ਗਾ, ਬਹੁਤ ਔਖੀ ਜ਼ਮੀਨ ਬਣਾਈ ਆ, ਬਾਪੂ ਨੇ ਵੀ ਜ਼ਮੀਨ ਬਹੁਤ ਬਣਾਈ ਆ ਬਈ।
ਹੂੰ ਹੂੰ ਹੂੰ
ਤੇ ਪਰ ਇਹ ਆ ਵੀ ਆਪਾਂ ਤਾਂ ਇਹੀ ਬਾਪੂ ਤੋਂ ਸਿੱਖਿਆ ਹੋਇਆ ਹੈਗਾ ਵੀ ਯਾਰ, ਉਹ ਕਹਿੰਦਾ ਬਾਪੂ ਕਹਿੰਦਾ ਹੁੰਦਾ ਵੀ ਪੁੱਤਰਾ ਕਦੇ ਮਿਹਨਤ ਨਾ ਛੱਡੀ ਹਨਾ, ਵੀ ਭੁੱਖਾ ਕਦੇ ਵੀ ਨਹੀਂ ਬੰਦਾ ਮਰਦਾ ਹੁੰਦਾ।
ਬਿਲਕੁਲ। ਚਲੋ,
ਜੇ ਚੱਲ ਅੱਜ ਥੋੜੇ ਕਮਾ ਲੇਗਾ, ਕਦੇ ਉਹ ਸਿਆਣੇ ਕਹਿੰਦੇ ਹੁੰਦੇ ਆ ਕਦੇ ਮੁੱਠੀ 'ਚ ਕਦੇ ਮੁੱਠੇ 'ਚ ਹਨਾ, ਉਹ ਗੱਲ ਆ ਬਈ।
ਬਿਲਕੁਲ ਬਿਲਕੁਲ।
ਇੱਥੇ ਜੋ ਨੈਸ਼ਨਲ ਹਾਈਵੇ ਡੀਐਸਪੀ ਦਫ਼ਤਰ ਦੇ ਨਾਲ ਗਿੱਲ ਜੂਸ ਬਾਰ ਦੇ ਉੱਤੇ ਖੜੇ ਆ, ਜਿਸ ਨੂੰ ਇੱਕ ਗੁਰਸਿੱਖ ਨੌਜਵਾਨ ਭੁੰਦੜ ਪਿੰਡ ਤੋਂ ਹਰਜੀਤ ਸਿੰਘ ਗਿੱਲ ਚਲਾ ਰਿਹਾ ਹੈ। ਪਹਿਲੀ ਵਾਰ ਇੱਥੇ ਆ ਕੇ ਮਹਿਸੂਸ ਹੋਇਆ ਵੀ ਜੋ ਗੈਰ ਮਿਆਰੀ ਚੀਜ਼ਾਂ ਬਾਜ਼ਾਰ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ, ਚਾਹੇ ਉਹ ਜੂਸ ਹੋਵੇ, ਚਾਹੇ ਉਹ ਬਾਜ਼ਾਰਾਂ ਤੇ ਬਾਜ਼ਾਰਾਂ 'ਚ ਵਿਕਣ ਵਾਲਾ ਜਿਹੜਾ ਫਲੇਵਰ ਲੱਗਿਆ ਜੂਸ ਹੋਵੇ, ਜਿਹਦਾ ਟੇਸਟ ਤਾਂ ਹੁੰਦਾ ਪਰ ਉਹਦੇ ਵਿੱਚ ਕਿੰਨੀਆਂ ਜ਼ਹਿਰੀਲੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ, ਇਹਦਾ ਅੰਦਾਜ਼ਾ ਆਮ ਕਸਟਮਰ ਨੂੰ ਨਹੀਂ ਹੋ ਸਕਦਾ। ਇਸ ਯੁੱਗ ਦੇ ਵਿੱਚ ਜਦੋਂ ਸਾਡੇ ਅੰਦਰ ਜ਼ਹਿਰ ਜਾ ਰਹੀ ਹੈ, ਉਹ ਚਾਹੇ ਫਾਸਟ ਫੂਡ ਦੇ ਰੂਪ 'ਚ ਹੋਵੇ ਤੇ ਚਾਹੇ ਗੈਰ ਮਿਆਰੀ ਜਿਹੜੇ ਪੇਅ ਪਦਾਰਥ ਨੇਗੇ, ਜਿੰਨੇ ਵੀ ਪੀਣ ਵਾਲੇ ਪਦਾਰਥ ਨੇਗੇ, ਉਹ ਗੈਰ ਮਿਆਰੀ ਨੇ ਸਾਰੇ। ਕੋਈ ਚੈਕਿੰਗ ਵੀ ਨਹੀਂ ਹੈ, ਨਾ ਕੋਈ ਪ੍ਰਸ਼ਾਸਨ ਇਸ ਵੱਲ ਗੱਲ ਵੱਲ ਧਿਆਨ ਦਿੰਦਾ। ਪਰ ਜਦੋਂ ਅਸੀਂ ਇਸ ਥਾਂ ਦੇ ਉੱਤੇ ਆਏ ਤਾਂ ਇੱਕ ਆਸ ਦੀ ਕਿਰਨ ਹੈ ਜਿਹੜੀ ਉਹ ਨਜ਼ਰ ਆਈ। ਜਦੋਂ ਪਹਿਲੀ ਗੱਲ ਇੱਥੇ ਆ ਕੇ ਰੂਹ ਖੁਸ਼ ਹੋ ਗਈ। ਅਸੀਂ ਆ ਕੇ ਗੰਨੇ ਦਾ ਜੂਸ ਪੀਤਾ ਬਿਨਾਂ ਬਰਫ਼ ਤੋਂ, ਔਰ ਹੋਰ ਵੱਖ-ਵੱਖ ਜੂਸ ਜਿਹੜੇ ਇਹਨਾਂ ਕੋਲੇ ਉਪਲਬਧ ਨੇ, ਪੂਰੀ ਤਰ੍ਹਾਂ ਕੁਦਰਤੀ ਤਰੀਕੇ ਨਾਲ ਤਿਆਰ ਕੀਤੇ ਹੋਏ ਔਰ ਬੜੇ ਹੀ ਸਵਾਦਿਸ਼ਟ ਅਤੇ ਬਿਨਾਂ ਜ਼ਹਿਰ ਮੁਕਤ, ਜੋ ਕਿ ਜਿਹੜੇ ਇਹ ਪੀਣ ਵਾਲੇ ਪਦਾਰਥ ਤਿਆਰ ਕਰਕੇ ਪਿਆ ਰਹੇ ਆ ਬਹੁਤ ਵਾਜਬ ਰੇਟਾਂ ਦੇ ਉੱਤੇ। ਮੈਨੂੰ ਬਹੁਤ ਵਧੀਆ ਲੱਗਿਆ। ਸ਼ਾਇਦ ਸਾਡੇ ਜਿਹੜੇ ਜਵਾਨ ਨੌਜਵਾਨ ਬਾਹਰ ਭੱਜ ਰਹੇ ਨੇਗੇ, ਜੇ ਉਹ ਉੱਦਮ ਕਰਕੇ ਇੱਥੇ ਕੋਈ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰਦਾ, ਜਿੱਥੇ ਉਹਨਾਂ ਦਾ ਰੁਜ਼ਗਾਰ ਚੱਲਦਾ, ਉੱਥੇ ਸਮਾਜ ਦੇ ਲਈ ਇੱਕ ਸੁਨੇਹਾ ਵੀ ਆ, ਸਮਾਜ ਨੂੰ ਫਾਇਦਾ ਵੀ ਹੈ ਇਸ ਗੱਲ ਦਾ ਕਿ ਉਹਨਾਂ ਨੂੰ ਮਿਆਰੀ ਚੀਜ਼ਾਂ ਪੀਣ ਵਾਸਤੇ, ਖਾਣ ਵਾਸਤੇ ਮਿਲ ਸਕਦੀਆਂ ਨੇ।
ਬਹੁਤ ਵਧੀਆ, ਬਹੁਤ ਟੇਸਟੀ ਜੂਸ ਹੈ, ਪੀ ਕੇ ਦੇਖਿਆ, ਆਮ ਜਿਹੜੀਆਂ ਰੇਹੜੀਆਂ ਨਾਲੋਂ ਬਹੁਤ ਸੋਹਣਾ ਜੂਸ ਹੈ। ਅਸੀਂ ਬਠਿੰਡੇ ਤੋਂ ਆ ਰਹੇ ਸੀ, ਸਾਨੂੰ ਪਤਾ ਲੱਗਿਆ, ਅਸੀਂ ਇੱਥੇ ਰੁਕ ਕੇ ਤੇ ਇੱਕ ਖਾਸ ਕਰਕੇ ਅੱਜ ਕੱਲ ਯੰਗ ਮੁੰਡਾ ਹੈ, ਬਹੁਤ ਸਾਫ ਸਫਾਈ ਹੈ, ਬਹੁਤ ਵਧੀਆ। ਮੈਂ ਤਾਂ ਸਾਰਿਆਂ ਨੂੰ ਕਹਾਂਗਾ ਇੱਥੇ ਆਓ ਤੇ ਆ ਕੇ ਰੁਕ ਕੇ ਜੂਸ ਪੀਓ।